ਬਿਲਕੁਲ ਸੰਦੀਪ ਜੀ, ਅੱਜ ਆਖਰੀ ਦਿਨ ਹੈ। ਨੈਚੁਰਲੀ ਜਦੋਂ ਕਿ ਚੋਣ ਪ੍ਰਚਾਰ ਬੰਦ ਹੋ ਜਾਣਾ, ਦਿਨ ਹੁਣ ਤਾਂ ਜਿਹੜਾ ਹੈਗਾ ਅੜਤਾਲੀ ਘੰਟੇ ਤੋਂ ਵੀ ਘੱਟ ਦਾ ਟਾਈਮ ਰਹਿ ਗਿਆ, ਧੜਕਣਾਂ ਦਿਲ ਦੀਆਂ ਤੇਜ਼ ਹੋਣਗੀਆਂ ਹੀ। ਡੋਰ ਟੂ ਡੋਰ ਕੰਪੇਨ ਹੁੰਦੀ ਹੈ, ਡੋਰ ਟੂ ਡੋਰ ਕੰਪੇਨ 'ਚ ਬਹੁਤ ਕੁਝ ਹੁੰਦਾ, ਕਿਉਂਕਿ ਇੱਕ ਤਾਂ ਲੀਡਰ ਜਿਹੜਾ ਹੈਗਾ, ਚਲੋ ਵੱਡੇ ਰੋਡ ਸ਼ੋਅ ਨਹੀਂ ਹੁੰਦੇ, ਪਰ ਜਦੋਂ ਸਿੱਧੇ ਤੌਰ ਤੇ ਮਿਲਦੇ ਆ ਉਦੋਂ ਖਬਰਾਂ ਇਹ ਵੀ ਆਉਂਦੀਆਂ ਵੀ ਕਿਤੇ ਸ਼ਰਾਬ ਚੱਲ ਗਈ, ਕਿਤੇ ਪੈਸੇ ਦਿੱਤੇ ਗਏ, ਜਾਂ ਫਿਰ ਡੋਰ ਟੂ ਡੋਰ ਜਿਹੜਾ ਕੰਪੇਨ ਆ, ਅੱਛਾ ਉਹ ਕਈ ਅਲੱਗ ਤਰ੍ਹਾਂ ਦੀ ਵੀ ਹੁੰਦੀ ਆ। ਮੈਂ ਤੁਹਾਨੂੰ ਇੱਕ ਉਦਾਹਰਨ ਦਿੰਦਾ, ਮੈਨੂੰ ਯਾਦ ਹੈ ਕਿ ਦੋ ਹਜ਼ਾਰ ਸਤਾਰਾਂ ਦੀ ਇਲੈਕਸ਼ਨ ਦੇ ਵਿੱਚ ਜਦੋਂ ਇਹ ਚੱਲਿਆ ਹੋਇਆ ਸੀ ਨਾ ਵੀ ਆਮ ਆਦਮੀ ਪਾਰਟੀ ਦੀ ਪੂਰੀ ਹਵਾ ਹੈਗੀ ਆ, ਉਸ ਤੋਂ ਬਾਅਦ ਵਿੱਚ ਆਮ ਆਦਮੀ ਪਾਰਟੀ ਫਿਰ ਵੀ ਵੀਹ ਸੀਟਾਂ ਲੈ ਕੇ ਜਾਂਦੀ ਹੁੰਦੀ ਹੈ, ਵਿਧਾਨ ਸਭਾ ਚੋਣਾਂ ਦੀ ਗੱਲ ਕਰ ਰਿਹਾ ਮੈਂ। ਤੇ ਉਹਦੇ ਵਿੱਚ ਇੱਕ ਖਬਰ ਆਈ ਸੀ ਕਿ ਹਿੰਦੁਸਤਾਨ ਟਾਈਮਜ਼ ਦੇ ਵਿੱਚ ਕਿ ਬਹੁਤ ਸਾਰੀਆਂ ਵੋਟਾਂ ਅਕਾਲੀਆਂ ਨੇ ਕਾਂਗਰਸ ਨੂੰ ਸ਼ਿਫਟ ਕੀਤੀਆਂ ਵੀ ਆਮ ਆਦਮੀ ਪਾਰਟੀ ਨਾ ਆ ਸਕੇ।
ਬਿਲਕੁਲ ਠੀਕ। ਜੀ
ਉਹਨਾਂ ਦਿਨਾਂ 'ਚ ਹਿੰਦੁਸਤਾਨ ਟਾਈਮਜ਼ ਨੇ ਖਬਰ ਕੀਤੀ ਸੀ। ਹਾਲਾਂਕਿ ਉਹ ਖਬਰ ਕਿੰਨੀ ਸੱਚੀ ਸੀ ਕਿ ਨਹੀਂ ਮੈਨੂੰ ਨਹੀਂ ਪਤਾ, ਪਰ ਇੱਕ ਉਦਾਹਰਨ ਮੇਰੇ ਕੋਲ ਜ਼ਰੂਰ ਸੀਗੀ ਵੀ ਉਹ ਮੈਂ ਉਹ ਦੱਸਣ ਲਈ ਕਿ ਇੱਕ ਦਿਨ ਪਹਿਲਾਂ ਕੀ ਕੀ ਹੁੰਦਾ ਹੁੰਦਾ।
ਜੀ
ਉਹਦੇ ਵਿੱਚ ਸਾਡੇ ਨਾ ਇੱਕ ਮੇਰਾ ਇੱਕ ਜਾਣਕਾਰ ਬੰਦਾ ਸੀ ਜੋ ਕਿ ਡਰਾਈਵਰ ਸੀਗਾ ਪੇਸ਼ੇ ਤੋਂ। ਉਹ ਜਦੋਂ ਵੀ ਮਿਲਿਆ ਕਰੇ ਕਦੇ ਉਹਨੇ ਅਕਾਲੀ ਦਲ ਦੀ ਬੜੀ ਤਾਰੀਫ ਕਰਿਆ ਕਰਨੀ, ਕਾਂਗਰਸ ਨੂੰ ਜਾਂ ਆਪ ਨੂੰ ਸਭ ਨੂੰ ਦੀ ਆਲੋਚਨਾ ਕਰਿਆ ਕਰਨੀ, ਨੁਕਤਾਚੀਨੀ ਕਰਿਆ ਕਰਨੀ।
ਹੂੰ
ਉਹਨੇ ਖੁੱਲ੍ਹ ਕੇ ਉਹ ਬੋਲਡ ਹੋ ਕੇ ਅਕਾਲੀ ਸੀਗਾ। ਲੇਕਿਨ ਜਦੋਂ ਮੈਂ ਨਤੀਜੇ ਨਤੂਜੇ ਆਏ ਤੇ ਗੱਲ ਹੋਈ ਉਹਦੇ ਨਾਲ, ਫਿਰ ਕਾਫੀ ਚਿਰ ਬਾਅਦ ਮਿਲਿਆ, ਮੈਂ ਕਿਹਾ ਵੀ ਹਾਂ ਵੀ ਤੁਹਾਡਾ ਅਕਾਲੀ ਦਲ ਤਾਂ ਯਾਰ ਬਹੁਤ ਬੁਰੀ ਤਰ੍ਹਾਂ ਹਾਰ ਗਿਆ।
ਅੱਛਾ।
ਕਹਿੰਦਾ ਦੇਖੋ ਜੀ, ਮੈਂ ਅਕਾਲੀ ਦਲ ਨੂੰ ਨਹੀਂ ਵੋਟ ਪਾਈ, ਮੈਂ ਤਾਂ ਕਾਂਗਰਸ ਨੂੰ ਪਾਈ ਸੀਗੀ।
ਹੂੰ
ਮੈਂ ਕਿਹਾ ਯਾਰ ਤੂੰ ਤਾਂ ਅਕਾਲੀ ਦਲ ਦਾ ਬਹੁਤ ਵੱਡਾ ਸਪੋਰਟਰ ਸੀ, ਤੂੰ ਕਾਂਗਰਸ ਨੂੰ ਕਿਵੇਂ ਵੋਟ ਪਾਈ?
ਹੂੰ
ਉਹ ਕਹਿੰਦਾ ਜੀ ਕਾਰਨ ਇਹ ਸੀ ਕਿ ਮੇਰਾ ਜਿਹੜਾ ਭਤੀਜਾ ਹੈਗਾ ਬਲਾਕ ਇੰਚਾਰਜ ਸੀਗਾ ਅਕਾਲੀ ਦਲ ਦਾ, ਉਹਨੇ ਸਾਨੂੰ ਫੋਨ ਕਰਤੇ ਵੀ ਹੁਣ ਵੋਟ ਕਾਂਗਰਸ ਨੂੰ ਪਾਉਣੀ ਹੈ।
ਹੂੰ
ਮਤਲਬ ਇਹ ਜੇ ਇਹ ਗੱਲ ਨੂੰ ਆਪਾਂ ਉਹਦੀ ਨੂੰ ਸੱਚ ਮੰਨੀਏ ਤਾਂ ਹਿੰਦੁਸਤਾਨ ਟਾਈਮਜ਼ ਵਾਲੀ ਜਿਹੜੀ ਸਟੋਰੀ ਹੈ ਉਹ ਵੀ ਸੱਚ ਹੈ।
ਹੂੰ
ਇਦਾਂ ਜਿਹੜੀ ਵੋਟ ਵੀ ਸ਼ਿਫਟ ਹੁੰਦੀ ਹੁੰਦੀ ਹੈ ਕਈ ਵਾਰ, ਉਹ ਉਹ ਮਤਲਬ ਹਰ ਜਗ੍ਹਾ ਨਹੀਂ ਹੁੰਦੀ ਪਰ ਕਈ ਜਗ੍ਹਾ ਇਦਾਂ ਹੋ ਜਾਂਦੀ ਹੈ। ਜਿਹੜਾ ਆਪਾਂ ਕਹਿੰਦੇ ਨਾ ਵੀ ਪਾਰਟੀਆਂ ਮਿਲ ਕੇ ਚੱਲਦੀਆਂ, ਪਲੈਨਿੰਗ ਨਾਲ ਚੱਲਦੀਆਂ, ਇਦਾਂ ਬਹੁਤ ਕੁਝ ਹੁੰਦਾ ਹੁੰਦਾ ਹੈ। ਸੋ ਇੱਕ ਤਾਂ ਇਹ ਗੱਲ ਹੈ। ਹੁਣ ਤੁਹਾਡਾ ਸਵਾਲ ਹੈ ਯੋਗੀ ਤੇ ਮੋਦੀ ਵਾਲਾ।
ਹੂੰ
ਯੋਗੀ ਕਹਿੰਦਾ ਕਿ ਬੁਲਡੋਜ਼ਰ ਮੈਂ ਭੇਜ ਦੂੰਗਾ। ਪਹਿਲੀ ਗੱਲ ਤਾਂ ਜਿਹੜਾ ਬੁਲਡੋਜ਼ਰ ਕਾਹਦੇ ਲਈ ਬਣਿਆ ਹੋਇਆ, ਕਾਹਦਾ ਪ੍ਰਤੀਕ ਹੈ? ਬੁਲਡੋਜ਼ਰ ਹੈਗਾ ਆਮ ਤੌਰ ਦੇ ਉੱਤੇ ਯੋਗੀ ਦਾ ਜਿਹੜਾ ਬੁਲਡੋਜ਼ਰ ਆ ਉਹ ਘੱਟ ਗਿਣਤੀਆਂ ਤੇ ਖਾਸ ਕਰਕੇ ਮੁਸਲਮਾਨਾਂ ਉੱਤੇ ਚੱਲਦਾ ਹੈਗਾ, ਜਿਹਨੂੰ ਉਹ ਨਾਂ ਦਿੰਦਾ ਹੈਗਾ ਵੀ ਇਹ ਤਾਂ ਜਿਵੇਂ ਗੁੰਡਾ ਐਲੀਮੈਂਟ ਤੇ ਚਲਾਇਆ ਜੀ, ਜਿਹੜੇ ਕਿ ਗੁੰਡੇ ਨੇ, ਜਾਂ ਇਹਨੂੰ ਐਂ ਕਹਿ ਲਓ ਵੀ ਕੁਝ ਲੋਕ ਇਹਨੂੰ ਐਂ ਵੀ ਜਸਟੀਫਾਈ ਕਰਨਗੇ ਵੀ ਗੁੰਡਿਆਂ ਵਿੱਚ ਜਿਹੜੀ ਮੁਸਲਮਾਨ ਭਾਈਚਾਰੇ ਨਾਲ ਸੰਬੰਧਿਤ ਐਲੀਮੈਂਟ ਨੇ ਉਹਨਾਂ ਉੱਤੇ ਉਹ ਹੈਗਾ, ਉਹਨੂੰ ਯੋਗੀ ਗੁੰਡਾ ਪਰਿਭਾਸ਼ਿਤ ਕਰ ਦਿੰਦੇ ਨੇ ਜਾਂ ਹੋਰ। ਪਰ ਉਹ ਤਾਂ ਬਹੁਤ ਸ਼ਰੀਫ ਲੋਕਾਂ ਉੱਤੇ ਵੀ ਚੱਲਿਆ, ਮਤਲਬ ਉਹ ਤਾਂ ਇਹੋ ਜਿਹੇ ਲੋਕਾਂ ਦੇ ਉੱਤੇ ਵੀ ਬੁਲਡੋਜ਼ਰ ਚੱਲਿਆ ਜਿਹੜੇ ਵਿਚਾਰੇ ਆਪਣੇ ਦਸਾਂ ਨਹੁੰਆਂ ਦੀ ਕਿਰਤ ਕਮਾਈ ਕਰਦੇ ਸੀ, ਪਰ ਉਹ ਬੁਲਡੋਜ਼ਰ ਜਿਹੜਾ ਸਿਰਫ ਇਸ ਲਈ ਚੱਲਿਆ ਵੀ ਉਹ ਮੁਸਲਮਾਨ ਸੀਗੇ। ਹੁਣ ਸਵਾਲ ਇਹ ਹੈਗਾ ਕਿ ਇਹ ਜਿਹੜਾ ਬੁਲਡੋਜ਼ਰ ਵਾਲਾ ਕਨਸੈਪਟ ਆ ਪੰਜਾਬ 'ਚ ਨਹੀਂ ਚੱਲੇਗਾ, ਕਿਉਂਕਿ ਇੱਕ ਤਾਂ ਪੰਜਾਬ ਦੇ ਵਿੱਚ ਭਾਈਚਾਰਕ ਸਾਂਝ ਹੈ, ਤੇ ਜਦੋਂ ਮੁਸਲਮਾਨ ਵੈਸੇ ਹੀ ਜਿਹੜਾ ਜਿਨ੍ਹਾਂ ਦਾ ਤੁਹਾਨੂੰ ਨਫ਼ਰਤ ਹੈ ਉਹ ਪੰਜਾਬ 'ਚ ਵੈਸੇ ਹੀ ਬਹੁਤ ਘੱਟ ਗਿਣਤੀ ਦੇ ਵਿੱਚ ਨੇ, ਤੇ ਉਹਨਾਂ ਦਾ ਸਿੱਖਾਂ ਨਾਲ ਬਹੁਤ ਗੂੜਾ ਰਿਸ਼ਤਾ ਹੈਗਾ, ਜਿਹੜੀ ਮਲੇਰਕੋਟਲੇ ਨਵਾਬ ਵਾਲੀ ਸਾਂਝ ਹੈ, ਮਤਲਬ ਸਿੱਖਾਂ ਦਾ ਉਹਦੀ। ਇੱਕ ਤਾਂ ਇਹਦਾ ਮਤਲਬ ਇਹ ਹੋਇਆ ਕਿ ਯੋਗੀ ਉੱਥੇ ਨਫ਼ਰਤ ਦਾ ਪ੍ਰਚਾਰ ਕਰਕੇ ਗਿਆ ਹੈਗਾ। ਦੂਸਰੀ ਚੀਜ਼ ਜਿਹੜੀ ਹੈਗੀ ਹੈ, ਜਿਵੇਂ ਨਰਿੰਦਰ ਮੋਦੀ ਨੇ ਕਿਹਾ ਕਿ ਅਸੀਂ ਜੀ ਆਦਮਪੁਰ ਹਵਾਈ ਅੱਡੇ ਦਾ ਨਾਂ ਬਦਲ ਕੇ ਜਿਹੜਾ ਹੈਗਾ ਗੁਰੂ ਰਵਿਦਾਸ ਜੀ ਦੇ ਨਾਂ ਤੇ ਰੱਖਣਾ, ਇਹਦੇ ਵਿੱਚ ਦੇਖਣ ਵਾਲੀ ਜਮ ਜਮ ਰੱਖੋ, ਚੰਗੀ ਗੱਲ ਹੈ ਰੱਖੋ, ਪਰ ਮਸਲਾ ਇਹ ਹੈਗਾ ਕਿ ਇਹ ਖੁਦ ਹੀ ਕਹਿੰਦੇ ਸੀਗੇ ਕਿ ਦੂਜੀਆਂ ਪਾਰਟੀਆਂ ਜਾਤ ਦੀ ਰਾਜਨੀਤੀ ਕਰਦੀਆਂ, ਅਸੀਂ ਨਹੀਂ ਕਰਦੇ। ਹਾਲਾਂਕਿ ਬੰਦੇ ਵੀ ਇਹ ਜਾਤ ਦੇ ਨਾਂ ਤੇ ਰੱਖਦੇ ਨੇ, ਬੰਦੇ ਨੂੰ ਟਿਕਟ ਵੀ ਜਿਹੜੇ ਜਾਤ ਦੇ ਨਾਂ ਤੇ ਦਿੱਤੀ ਜਾਂਦੀ ਹੈ, ਸਾਰਾ ਕੁਝ ਬੀਜੇਪੀ 'ਚ ਹੁੰਦਾ ਹੈ। ਤੇ ਇੱਥੇ ਵੀ ਜਿਹੜਾ ਪੱਤਾ ਇਹੀ ਖੇਡਿਆ ਗਿਆ ਕਿ ਜਲੰਧਰ ਦੀ ਜਿਹੜੀ ਹੈਗੀ ਆ ਰਾਖਵੀਂ ਸੀਟ ਆ, ਇੱਥੇ ਜਿਹੜੀ ਦਲਿਤ ਵੋਟ ਚੰਗੀ ਵੋਟ ਹੈਗੀ ਆ, ਉਹਨੂੰ ਜਿਹੜਾ ਮੁੱਖ ਰੱਖ ਕੇ ਨਰਿੰਦਰ ਮੋਦੀ ਦਾ ਬਿਆਨ ਆ। ਇਹਦਾ ਮਤਲਬ ਇਹ ਇਹ ਜਿਹੜੀ ਚੀਜ਼ ਕਹਿੰਦੇ ਆ ਉਹਦੇ ਤੋਂ ਉਲਟ ਹੈਗੀ ਇਹ ਗੱਲ। ਤੀਸਰੀ ਗੱਲ ਜਿਹੜੀ ਨੋਟ ਕਰਨ ਵਾਲੀ ਹੈ ਜੋ ਬੜੀ ਦੁਖਦਾਈ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਜਿਵੇਂ ਸੁਨੀਲ ਜਾਖੜ, ਜੋ ਕਿ ਪੰਜਾਬ ਦਾ ਕਾਫੀ ਰਿਸਪੈਕਟਡ ਲੀਡਰ ਮੰਨਿਆ ਗਿਆ, ਵੀ ਇਹ ਪੰਜਾਬੀਅਤ ਦਾ ਤਰਜਮਾਨ ਵੀ ਇਹਨੂੰ ਇੱਕ ਸਮੇਂ ਮੰਨਿਆ ਜਾਂਦਾ ਸੀ, ਉਹ ਬੀਜੇਪੀ ਜਾਣ ਤੋਂ ਬਾਅਦ ਜਿਵੇਂ ਉਹਦਾ ਸੁਭਾਅ ਚੇਂਜ ਹੋਇਆ, ਉਹ ਜਿਵੇਂ ਜਿਹੜਾ ਹੈਗਾ ਪ੍ਰਵਾਸੀ ਮਜ਼ਦੂਰਾਂ ਜਾ ਕੇ ਭਾਸ਼ਣ ਦਿੰਦਾ ਕਿ ਜਿਹੜਾ ਰਾਮ ਨੂੰ ਲੈ ਕੇ ਆਇਆ ਸੀ ਉਹਨੂੰ ਲੈ ਕੇ ਆਵਾਂਗੇ, ਜਾਂ ਫਿਰ ਉਹ ਜਿਹੜਾ ਹਿੰਦੂ ਮੁੱਖ ਮੰਤਰੀ ਬਣਾਉਣ ਦੀ ਵੀ ਗੱਲ ਕਰਦਾ, ਹੋਰ ਇਹੋ ਜਿਹੀਆਂ ਗੱਲਾਂ ਕਰਦਾ। ਇਹ ਤਮਾਮ ਚੀਜ਼ਾਂ ਨੇ ਜਿਹੜੀਆਂ ਉਹ ਬੜੀਆਂ ਦੁਖਦਾਈ ਨੇ। ਇਹ ਪੰਜਾਬ ਦੇ ਲੋਕਾਂ ਨੂੰ ਪਾੜਨ ਦੀ ਕੋਸ਼ਿਸ਼ ਹੈਗੀ ਆ ਤੇ ਪੰਜਾਬ ਦੇ ਲੋਕਾਂ ਨੂੰ ਉਹਨਾਂ ਲੀਡਰਾਂ ਤੋਂ ਸੁਚੇਤ ਹੋਣਾ ਚਾਹੀਦਾ, ਕਿਸੇ ਵੀ ਧਰਮ ਦੇ ਹੋਣ ਉਹ, ਕਿਸੇ ਵੀ ਪਾਰਟੀ ਦੇ ਹੋਣ ਉਹ, ਜਿਹੜੇ ਪੰਜਾਬੀਆਂ ਨੂੰ ਆਪਸ ਵਿੱਚ ਧਰਮ ਦੇ ਨਾਂ ਤੇ ਤੇ ਜਾਤ ਦੇ ਨਾਂ ਤੇ ਲੜਾਉਣ ਦੀ ਕੋਸ਼ਿਸ਼ ਕਰਦੇ ਨੇ। ਤੇ ਉਹਨਾਂ ਨੂੰ ਮੇਰੇ ਖਿਆਲ ਪੰਜਾਬੀਆਂ ਦਾ ਇੱਕ ਫਰਜ਼ ਬਣ ਜਾਂਦਾ ਹੈਗਾ ਕਿ ਉਹਨਾਂ ਲੀਡਰਾਂ ਨੂੰ ਸਬਕ ਸਿਖਾਇਆ ਜਾਵੇ ਇਹਨਾਂ ਚੋਣਾਂ ਦੇ ਵਿੱਚ।
ਸ਼ਿਵਿੰਦਰ ਜੀ, ਤੁਸੀਂ ਉਹ ਵੀ ਗੱਲ ਸੁਣੀ ਹੋਣੀ ਆ ਪ੍ਰਧਾਨ ਮੰਤਰੀ ਹੋਣਾ ਦੀ ਵੀ ਜਦੋਂ ਕਹਿ ਰਹੇ ਸੀਗੇ ਕਿ ਸਾਡੇ ਰਾਸ਼ਟਰਪਿਤਾ, father of the nation Mahatma Gandhi ਨੂੰ ਤਾਂ ਕਹਿੰਦੇ ਲੋਕ ਸੰਨ ਉੱਨੀ ਸੌ ਅੱਸੀ ਤੋਂ ਬਾਅਦ ਜਾਣਨ ਲੱਗੇ ਆ।
ਅਸਲ 'ਚ ਨਾ ਕਈ ਬੰਦਾ ਨਾ ਕੋਈ ਜਿੰਨਾ ਮਰਜ਼ੀ ਕਹਿੰਦੇ ਵੀ ਮੈਂ ਇੰਨਾ ਪੜ੍ਹਿਆ ਹੋਇਆ, ਕਿ ਇੱਕ ਤਾਂ ਮੋਦੀ ਦੀ ਡਿਗਰੀ ਦਾ ਕੁਛ ਨਹੀਂ ਪਤਾ ਲੱਗ ਰਿਹਾ। ਕਹਿ ਰਹੇ ਨੇ ਵੀ ਇੰਟਾਇਰ ਪੋਲੀਟੀਕਲ ਸਾਇੰਸ ਦੇ ਵਿੱਚ ਉਹਨਾਂ ਨੇ ਐਮਏ ਕੀਤੀ ਹੋਈ ਆ, ਪਰ ਉਹਦੇ ਵਿੱਚ ਵੀ ਪਤਾ ਲੱਗਿਆ ਕਿ ਜਿਹੜੀ ਜਿਹੜਾ ਟਾਈਪਿੰਗ ਕੀਤੀ ਹੋਈ ਸੀ ਉਹ ਜਿਹੜੇ ਸੰਨ 'ਚ ਕੀਤੀ ਹੋਈ ਆ ਉਹ ਸੰਨ ਨਾਲ ਤਾਂ ਮਿਲਦੀ ਨਹੀਂ ਸੀ ਕਹਾਣੀ ਉਹਨਾਂ ਦੀ। ਅੱਛਾ, ਇੱਕ ਜਗ੍ਹਾ ਪ੍ਰਮੋਦ ਮਹਾਜਨ ਨੂੰ ਇਹ ਇੰਟਰਵਿਊ, ਜਿਹੜਾ ਬੀਜੇਪੀ ਦਾ ਮਰਹੂਮ ਲੀਡਰ ਹੈ, ਹੁਣ ਇਸ ਦੁਨੀਆ 'ਚ ਨਹੀਂ ਰਹੇ, ਉਹਨਾਂ ਨੂੰ ਇਹਨਾਂ ਨੇ ਕਿਹਾ ਕਿ ਦੇਖੋ ਜੀ ਕਹਾਣੀ ਇਹ ਹੈਗੀ ਆ ਵੀ ਮੈਂ ਤਾਂ ਪੰਜ ਹੀ ਪੜ੍ਹਿਆ ਹੋਇਆ, ਇਹਨਾਂ ਦੀ ਡਿਗਰੀ ਦਾ ਨਹੀਂ ਪਤਾ। ਚਲੋ ਮੰਨ ਲਿਆ ਕਿ ਜਨਾਬ ਐਮਏ ਕੀਤੀ ਹੋਈ ਹੈ ਇਹਨਾਂ ਨੇ, ਪਰ ਤੁਸੀਂ ਕਿੰਨੀ ਤੁਹਾਨੂੰ ਅਕਲ ਤੇ ਲਿਆਕਤ ਹੈਗੀ ਆ, ਇਹ ਤੁਹਾਡੇ ਮੂੰਹ ਦੇ ਵਿੱਚੋਂ ਜਿਹੜੇ ਸ਼ਬਦ ਨਿਕਲਦੇ ਨੇ ਉਹ ਪਤਾ ਲੱਗਦਾ। ਦੋ ਹਜ਼ਾਰ ਤੇਰਾਂ ਦੇ ਵਿੱਚ ਬਿਹਾਰ 'ਚ ਜਾ ਕੇ ਇਹਨਾਂ ਇਹ ਕਹਿਤਾ ਵੀ ਜਦੋਂ ਸਿਕੰਦਰ ਭਾਰਤ ਆਇਆ ਤਾਂ ਬਿਹਾਰ ਦੇ ਮਹਾਨ ਪੁੱਤਾਂ ਨੇ ਸਿਕੰਦਰ ਨੂੰ ਰੋਕਿਆ। ਉਹ ਜਨਾਬ ਨੂੰ ਇਹ ਨਹੀਂ ਪਤਾ ਕਿ ਉਹ ਤਾਂ ਪੰਜਾਬ ਨਹੀਂ ਟੱਪਿਆ ਸੀਗਾ, ਪੰਜਾਬ 'ਚ ਨਹੀਂ ਵੜਨ ਦਿੱਤਾ ਪੰਜਾਬ ਦੇ ਲੋਕਾਂ ਨੇ। ਉਹ ਸਿਕੰਦਰ ਤੇ ਪੋਰਸ ਦੀ ਲੜਾਈ ਤਾਂ ਆਪਾਂ ਨੂੰ ਪਤਾ ਹੀ ਹੈ, ਉਹ ਉਹ ਬਿਮਾਰ ਹੋ ਗਿਆ, ਉਦੋਂ ਬਾਅਦ ਉਹਦੀ ਮੌਤ ਹੋ ਗਈ ਸੀਗੀ। ਮਤਲਬ ਉਹ ਤਾਂ ਪੰਜਾਬ ਦੇ ਵਿੱਚ ਹੀ ਚੰਗੀ ਤਰ੍ਹਾਂ ਐਂਟਰ ਨਹੀਂ ਹੋ ਸਕਿਆ ਸੀਗਾ ਤੇ ਉਹ ਬਿਹਾਰ ਦੇ ਵਿੱਚ ਪਹੁੰਚਾਉਣ ਦੀ ਗੱਲ ਕਰਦੇ ਆ। ਇਸੇ ਤਰ੍ਹਾਂ ਨਲੰਦਾ ਯੂਨੀਵਰਸਿਟੀ ਕਿੱਥੇ ਸੀ, ਤਕਸ਼ਿਲਾ ਕਿੱਥੇ ਸੀਗੀ, ਇਹਦੇ ਬਾਰੇ ਮੋਦੀ ਨੂੰ ਨਹੀਂ ਪਤਾ ਸੀਗਾ। ਮਤਲਬ ਇਹ ਇੰਨੀ ਕੁ ਨੌਲੇਜ ਦਾ ਮਾਲਕ ਹੈ ਸਾਡਾ ਪ੍ਰਧਾਨ ਮੰਤਰੀ। ਅੱਛਾ, ਕਈ ਮਾਮਲਿਆਂ ਵਿੱਚ ਜਿਹੜਾ ਹੈਗਾ ਉਹਨੂੰ ਗੁਰੂ ਰਵਿਦਾਸ ਤੇ ਗੁਰੂ ਨਾਨਕ ਤੇ ਆਪਣਾ ਕਬੀਰ ਜੀ ਦੇ ਟਾਈਮ ਪੀਰੀਅਡ ਦਾ ਨਹੀਂ ਪਤਾ ਹੈਗਾ। ਉਹ ਟਾਈਮ ਪੀਰੀਅਡ ਨੂੰ ਬਿਲਕੁਲ ਹੀ ਇਕੱਠਾ ਕਰਤਾ ਵੀ ਉਹ ਆਪਸ ਵਿੱਚ ਬਹਿ ਕੇ ਸੰਵਾਦ ਰਚਾਉਂਦੇ ਹੁੰਦੇ ਸੀਗੇ। ਹੁਣ ਜੇ ਚਾਰ ਅੱਖਰ ਪੜ੍ਹੇ ਹੋਣ ਤਾਂ ਸੀਗਾ। ਹੁਣ ਗਾਂਧੀ ਦੇ ਬਾਰੇ ਉਹ ਕਹਿੰਦਾ ਕਿ ਗਾਂਧੀ ਦੇ ਉੱਤੇ ਜਿਹੜੀ ਅੱਸੀਵਿਆਂ 'ਚ ਫਿਲਮ ਬਣੀ ਸੀ, ਉਹਦੇ ਕਰਕੇ ਦੁਨੀਆ ਜਾਣਨ ਲੱਗੀ ਹੈ, ਇਹ ਤੋਂ ਪਹਿਲਾਂ ਗਾਂਧੀ ਨੂੰ ਕੋਈ ਨਹੀਂ ਜਾਣਦਾ ਸੀ। ਹਾਲਾਂਕਿ ਇਹਦੀ ਆਪਣੀ ਹੀ ਦੋ ਹਜ਼ਾਰ ਅਠਾਰਾਂ ਦੀ ਵੀਡੀਓ ਆ ਜਿਹਦੇ ਵਿੱਚ ਕਹਿ ਰਿਹਾ ਕਿ ਦੁਨੀਆ ਦੇ ਵੱਡੇ ਵੱਡੇ ਨੇਤਾ ਗਾਂਧੀ ਜੀ ਤੋਂ ਪ੍ਰਭਾਵਿਤ ਸੀਗੇ। ਹੁਣ ਉਹ ਸੱਚ ਹੈ ਕਿ ਇਹ ਸੱਚ ਹੈ? ਹੁਣ ਮੈਨੂੰ ਲੱਗਦਾ ਕਿ ਨਰਿੰਦਰ ਮੋਦੀ ਦਾ ਅੱਜਕੱਲ੍ਹ ਲੈਕਚਰ ਲਿਖਣ ਵਾਲਾ ਬੰਦਾ ਬੜਾ ਜਾਂ ਕਮਜ਼ੋਰ ਹੈਗਾ ਜਾਂ ਗਲਤ ਬੰਦਾ ਚੁਣ ਲਿਆ। ਇਹ ਹਕੀਕਤ ਇਹ ਹੈਗੀ ਹੈ ਕਿ ਗਾਂਧੀ ਤੋਂ ਦੁਨੀਆ ਭਰ ਦੇ ਜਿਹੜੇ ਵੱਡੇ ਲੀਡਰ ਨੇ, ਮਾਰਟਿਨ ਲੂਥਰ ਕਿੰਗ ਸੈਕਿੰਡ, ਉਹ ਪ੍ਰਭਾਵਿਤ ਸੀਗੇ। ਇਸੇ ਤਰ੍ਹਾਂ ਦੱਖਣੀ ਅਫਰੀਕਾ ਦੇ ਨੈਲਸਨ ਮੰਡੇਲਾ, ਉਹ ਤਾਂ ਉਹਨਾਂ ਦੇ ਹੈ ਹੀ ਉਪਾਸ਼ਕ ਸੀ ਬਹੁਤ ਵੱਡੇ। ਇਹ ਮਤਲਬ ਇਹ ਉਹ ਉਦਾਹਰਨਾਂ ਹੈਗੀਆਂ ਨੇ। ਅੱਛਾ, ਇਸੇ ਤਰ੍ਹਾਂ ਜਦੋਂ ਡੇਵਿਡ ਈਸਟਨ ਵਰਗੇ ਲੋਕਾਂ ਨੇ ਜਿਹੜਾ ਸ਼ਰਧਾਂਜਲੀ ਦਿੱਤੀ ਹੋਈ ਹੈ ਜਦੋਂ ਗਾਂਧੀ ਇਸ ਦੁਨੀਆ ਦੇ ਵਿੱਚ ਨਹੀਂ ਰਹੇ ਸੀਗੇ, ਵੱਡੇ ਵੱਡੇ ਵਿਦਵਾਨ ਸੀ, ਕਈਆਂ ਨੇ ਤਾਂ ਗਾਂਧੀ ਦੇ ਨਾਂ ਤੇ ਅਵਾਰਡ ਸ਼ੁਰੂ ਕੀਤੇ ਹੋਏ ਨੇ, ਵੱਡੀਆਂ ਵੱਡੀਆਂ ਮੂਰਤੀਆਂ ਬਣਾਈਆਂ ਹੋਈਆਂ ਨੇ। ਮਤਲਬ ਗਾਂਧੀ ਦਾ ਇੱਕ ਨਾਂ ਸੀ। ਗਾਂਧੀ ਨੂੰ ਇੱਕ ਗਾਂਧੀ ਜਦੋਂ ਡੈਥ ਵੀ ਹੋਈ ਸੀ ਗਾਂਧੀ ਦੀ, ਤਾਂ ਇੰਟਰਨੈਸ਼ਨਲ ਅਖਬਾਰਾਂ ਨੇ ਲਿਖਿਆ ਕਿ ਗਾਂਧੀ ਇੱਕ ਜਿਹੜੀ ਹਿੰਸਾ ਦਾ, ਅਹਿੰਸਾ ਦਾ ਜਿਹੜਾ ਹੈਗਾ ਸ਼ਾਂਤੀ ਦਾ ਪੁੰਜ ਹੈ ਜਿਹੜਾ, ਉਹ ਇਸ ਦੁਨੀਆ 'ਚ ਨਹੀਂ ਰਿਹਾ। ਹੁਣ ਮਸਲਾ ਇਹ ਹੈਗਾ ਕਿ ਜਿਹੜੇ ਗੋਡਸੇ ਦੀ ਤਾਰੀਫ ਕਰਦੇ ਨੇ, ਗੋਡਸੇ ਨੂੰ ਪੂਜਣ ਵਾਲੇ ਨੇ, ਉਹਨਾਂ ਦਾ ਗਾਂਧੀ ਨਾਲ ਵੈਸੇ ਵੀ ਕੋਈ ਲੇਗਾ ਦੇਗਾ ਹੈ ਨਹੀਂਗਾ। ਤੇ ਮੈਨੂੰ ਇੰਨਾ ਹੈਗਾ ਵੀ ਇੱਕ ਤਾਂ ਪੱਤਰਕਾਰ ਆ ਜਿਨ੍ਹਾਂ ਨੂੰ ਉਹ ਇੰਟਰਵਿਊ ਦੇ ਰਿਹਾ ਸੀ ਪ੍ਰਧਾਨ ਮੰਤਰੀ ਸਾਡਾ, ਉਹ ਵੀ ਚੁੱਪ ਕਰੀ ਬੈਠੇ ਸੀਗੇ। ਉਹ ਕਾਊਂਟਰ ਸਵਾਲ ਤਾਂ ਕਰ ਸਕਦੇ ਸੀ ਜਿਹੜੀਆਂ ਗੱਲਾਂ ਮੈਂ ਤੁਹਾਡੇ ਨਾਲ ਕਰ ਰਿਹਾ ਵੀ ਨਹੀਂ, ਗਾਂਧੀ ਜੀ ਪਹਿਲਾਂ ਵੀ ਪਾਪੂਲਰ ਸੀਗੇ। ਦੂਜੀ ਗੱਲ ਤੁਹਾਨੂੰ ਇਹ ਦੱਸਦਾ ਕਿ ਜਦੋਂ ਇਹ ਗਾਂਧੀ ਉੱਤੇ ਫਿਲਮ ਬਣੀ ਸੀ ਨਾ ਜਿਹੜੀ ਅੱਸੀਵੀਂ ਵਾਲੀ, ਇਹਦੀ ਤਿਆਰੀ ਪੰਜਾਹ ਸੱਠ ਦੇ ਕਰੀਬ ਸ਼ੁਰੂ ਹੋ ਗਈ ਸੀਗੀ ਮਤਲਬ ਕਰਨੀ। ਉਹ ਉਹ ਫਿਰ ਕਈ ਕਾਰਨਾਂ ਕਰਕੇ ਜਿਹੜਾ ਹੈਗਾ ਉਹ ਜਿਹੜਾ ਫਿਲਮ ਮੇਕਰ ਸੀ, ਇੱਕ ਵਾਰ ਉਹ ਨਹਿਰੂ ਨੂੰ ਵੀ ਮਿਲਿਆ ਸੀ। ਫਿਰ ਨਹਿਰੂ ਨੇ ਕਿਹਾ ਕਿ ਜੇ ਤੁਸੀਂ ਗਾਂਧੀ ਬਾਰੇ ਫਿਲਮ ਬਣਾਉਣੀ ਹੈ ਤਾਂ ਗਾਂਧੀ ਨੂੰ ਸਿਰਫ ਹੀਰੋ ਬਣਾ ਕੇ ਨਾ ਇਕੱਲਾ ਪੇਸ਼ ਕਰਿਓ, ਜਿਹੜੀਆਂ ਉਹਦੀਆਂ ਕਮਜ਼ੋਰੀਆਂ ਉਹ ਵੀ ਦੱਸਿਓ, ਕਿਉਂਕਿ ਇਹਦਾ ਕਾਰਨ ਕੀ ਹੈ ਕਿ ਤਾਂ ਹੀ ਮਹਾਤਮਾ ਗਾਂਧੀ ਸੰਪੂਰਨ ਰੂਪ ਦੇ ਵਿੱਚ ਵੱਡੀ ਹਸਤੀ ਬਣ ਕੇ ਉੱਭਰਨਗੇ। ਫਿਰ ਉਹ ਫਿਲਮ ਮੇਕਰ ਨੇ ਜਿਹੜਾ ਇੱਕ ਤਰ੍ਹਾਂ ਨਾਲ ਜਿਹੜਾ ਹੈਗਾ ਉਹਨਾਂ ਨੂੰ ਉਹ ਨਹਿਰੂ ਦੀ ਤਾਂ thanks ਵੀ ਕੀਤਾ ਹੋਇਆ ਹੈਗਾ। ਸੋ ਇਹ ਇਤਿਹਾਸ ਹੈਗਾ। ਹੁਣ ਆਇਆ ਵੀ ਬੀਜੇਪੀ ਇਤਿਹਾਸ ਬਦਲਣਾ ਚਾਹੁੰਦੀ ਹੈ, ਬੀਜੇਪੀ ਦਾ ਆਪਣਾ ਇਤਿਹਾਸ ਨਾਲ ਕੋਈ ਲੈਣਾ ਦੇਣਾ ਨਹੀਂ, ਇਹ ਕਹਾਣੀ ਇਹ ਕਹਾਣੀ ਹੈ।
ਸ਼ਿਵਿੰਦਰ ਜੀ, ਹੁਣ ਆਪਾਂ ਗੱਲ ਕਰਦੇ ਹਾਂ ਵੀ ਜਿੱਥੇ ਜਿੱਥੇ ਅੱਜ ਇਹ ਵੱਡੇ ਲੀਡਰਸ ਪੰਜਾਬ ਦੇ ਵਿੱਚ ਰੈਲੀਆਂ ਕਰ ਰਹੇ ਆ, ਕੀ ਇਹ ਲੋਕਾਂ ਦੇ ਵਿੱਚ ਪ੍ਰਭਾਵ ਜਿਹੜਾ ਉਹ ਸਥਾਪਿਤ ਕਰ ਸਕਣਗੇ? ਕੀ ਲੋਕਾਂ ਦੇ ਦਿਲਾਂ ਨੂੰ ਇਹ ਟੁੰਬ ਜਾਣਗੇ ਅਜਿਹੀਆਂ ਗੱਲਾਂ ਕਰਕੇ ਵੀ ਤਾਂ ਜੋ ਇਹ ਲੋਕ ਜਿਹੜੇ ਆ ਇੱਕ ਤਰੀਕ ਨੂੰ ਇਹਨਾਂ ਦੇ ਹੱਕ ਦੇ ਵਿੱਚ ਭੁਗਤ ਜਾਣ?
ਦੇਖੋ, ਇਹਦੇ ਵਿੱਚ ਐਂ ਤਾਂ ਹੁੰਦਾ ਕਿ ਵੱਡੇ ਲੈਵਲ ਤੇ ਤਾਂ ਹੀ ਹੁੰਦਾ ਹੁੰਦਾ ਇਹ ਵੱਡੇ ਲੈਵਲ ਤੇ ਤਾਂ ਇੱਕ ਦੋ ਹੀ ਹਾਲਤ ਹੁੰਦੀ ਹੈ, ਜੇ ਕੋਈ ਬਹੁਤ ਵੱਡੀ ਘਟਨਾ ਹੋ ਗਈ ਹੈ ਨਾ, ਉਹ ਫਿਰ ਉਲਟ ਫੇਰ ਕਈ ਵਾਰ ਹੋ ਜਾਂਦਾ। ਪਰ ਜਿਹੜਾ ਪੰਜਾਬ ਦਾ ਇੱਕ ਵਿਰਸਾ ਹੈਗਾ, ਵਿਰਾਸਤ ਹੈ, ਇੱਕ ਪੋਲੀਟੀਕਲ ਵਿਰਾਸਤ ਹੁੰਦੀ ਹੈ, ਉਹ ਤਾਂ ਇਸ ਤਰ੍ਹਾਂ ਦੀ ਨਹੀਂ ਹੈਗੀ ਵੀ ਇੰਨੀ ਛੇਤੀ ਉਹਦੇ ਵਿੱਚ ਹੋ ਜਾਂਦਾ। ਹਾਂ, ਕੁਝ ਲੋਕਾਂ ਨੂੰ ਜਿਹੜਾ ਕਰ ਸਕਦੇ ਹੁੰਦੇ ਨੇ ਪੋਲਰਾਈਜ਼, ਜਿਹਦੇ ਵਿੱਚ ਜਿਵੇਂ ਮੰਨ ਲਓ ਕਿ ਕੁਛ ਏਰੀਏ ਨੇ ਪੰਜਾਬ ਦੇ ਵਿੱਚ ਵੀ ਥੋੜ੍ਹਾ ਜਿਹਾ ਹਿੰਦੂ ਵੋਟ ਆ, ਉਹਨੂੰ ਥੋੜ੍ਹਾ ਜਿਹਾ ਆਪਣੇ ਵੱਲ ਕਰਨ ਦੀ ਕੋਸ਼ਿਸ਼ ਹੋ ਜਾਂਦੀ ਹੈ, ਸ਼ਹਿਰੀ ਹਿੰਦੂ ਵੋਟ, ਜਾਂ ਫਿਰ ਕੁਝ ਇਲਾਕੇ ਜਿਵੇਂ ਤੁਹਾਡੇ ਆਹ ਹਿਮਾਚਲ ਬਾਰਡਰ ਨਾਲ ਲੱਗਦੇ ਨੇ, ਉੱਥੇ ਕੋਈ ਮਾੜਾ ਮੋਟਾ ਆਪਣਾ ਹੋਮਵਰਕ ਕਰਨ 'ਚ ਕਾਮਯਾਬ ਹੋ ਸਕਦੇ ਹੁੰਦੇ ਨੇ। ਮਤਲਬ ਕੀ ਹੈ ਕਿ ਵੈਸੇ ਵੀ ਬੀਜੇਪੀ ਜਿਹੜਾ ਇਹਨਾਂ ਦਿਨਾਂ 'ਚ ਜਿਹੜੀ ਚੋਣ ਲੜ ਰਹੀ ਆ, ਉਹਦਾ ਕੋਈ ਸੀਟਾਂ ਵੱਲ ਬਹੁਤਾ ਧਿਆਨ ਨਹੀਂ, ਸਿਵਾਏ ਹੁਸ਼ਿਆਰਪੁਰ ਗੁਰਦਾਸਪੁਰ ਮਾੜਾ ਜਿਹਾ ਜ਼ੋਰ ਲਾ ਰਹੀ ਹੈ। ਅਦਰਵਾਈਜ਼ ਇਹਦੀ ਕੋਸ਼ਿਸ਼ ਇਹੀ ਹੈ ਵੀ ਥੋੜ੍ਹਾ ਜਿਹਾ ਆਪਣਾ ਵੋਟ ਸ਼ੇਅਰ ਵਧਾ ਲਿਆ ਜਾਵੇ। ਵੋਟ ਸ਼ੇਅਰ ਵਧਾ ਕੇ ਕੱਲ੍ਹ ਨੂੰ ਜੇ ਕਦੇ ਅਕਾਲੀ ਦਲ ਨਾਲ ਵੀ ਤੁਹਾਨੂੰ ਉਹ ਅਲਾਇੰਸ ਕਰਨਾ ਪੈ ਜਾਵੇ, ਫਿਰ ਉਹਦੇ ਵਿੱਚ ਤੁਸੀਂ ਆਪਣੀਆਂ ਮੰਗਾਂ ਮਨਵਾ ਲਓ, ਜਾਂ ਫਿਰ ਜਿਹੜਾ ਆਉਂਦੇ ਸਮੇਂ ਦੇ ਵਿੱਚ ਇਨ ਫਿਊਚਰ ਜਿਹੜਾ ਹੈਗਾ ਤੁਸੀਂ ਇੱਕ ਪੰਜਾਬ ਦੇ ਵਿੱਚ ਆਪਣਾ ਏਜੰਡਾ ਸੈੱਟ ਕਰਨ ਤੇ ਤੁਸੀਂ ਉਹ ਕਾਮਯਾਬ ਹੋ ਸਕਦੇ ਹੋ। ਜੀ,
ਮੈਂ ਇਹੀ ਸਵਾਲ ਕਰਨ ਲੱਗਾ ਸੀਗਾ ਕਿ ਮੋਦੀ ਸਾਹਿਬ, ਯੋਗੀ ਸਾਹਿਬ ਪੰਜਾਬ ਦੇ ਵਿੱਚ ਹੈ, ਅਕਾਲੀ ਦਲ ਨੂੰ ਛੱਡ ਕੇ ਸਾਰੀਆਂ ਪਾਰਟੀਆਂ ਨੂੰ ਘੇਰੇ 'ਚ ਲੈਂਦੇ ਆ, ਪਰ ਅਕਾਲੀ ਦਲ ਜਿਹੜਾ ਉਹ ਤਿੱਖੇ ਹਮਲੇ ਭਾਜਪਾ ਤੇ ਵੀ ਕਰਦਾ, ਪਰ ਇਹ ਸੌਫਟ ਕਾਰਨਰ ਭਾਜਪਾ ਨੇ ਕਿਉਂ ਰੱਖਿਆ ਹੋਇਆ? ਜਿੱਥੇ ਜੇ ਉਹ ਗਲਤੀਆਂ ਆਮ ਆਦਮੀ ਪਾਰਟੀ 'ਚ ਕੱਢਦੇ ਆ, ਕਾਂਗਰਸ 'ਚ ਕੱਢਦੇ ਆ, ਤਾਂ ਕੀ ਗੱਲ ਉਹਨਾਂ ਨੂੰ ਅਕਾਲੀ ਦਲ ਦੇ ਵਿੱਚ ਕੋਈ ਗਲਤੀ ਨਜ਼ਰ ਨਹੀਂ ਆਉਂਦੀ, ਕੋਈ ਖਾਮੀ ਨਜ਼ਰ ਨਹੀਂ ਆਉਂਦੀ? ਦੂਸਰੀ ਗੱਲ, ਅਗਰ ਅਕਾਲੀ ਦਲ ਦੇ ਵਿੱਚ ਕਿਸੇ ਕਿਸਮ ਦੀ ਕੋਈ ਖਾਮੀ ਨਹੀਂ ਹੈਗੀ ਤਾਂ ਫਿਰ ਇਹ ਗੱਠਜੋੜ ਕਿਉਂ ਨਾ ਹੋ ਗਿਆ, ਇਹ ਟੁੱਟਿਆ ਹੀ ਕਿਉਂ?
ਦੋ ਚੀਜ਼ਾਂ ਹੈਗੀਆਂ ਨੇ। ਅਕਾਲੀ ਦਲ ਤਾਂ ਤਾਂ ਅਟੈਕ ਕਰ ਰਿਹਾ ਹੈਗਾ ਕਿ ਅਕਾਲੀ ਦਲ ਦੀ ਜਿਹੜੀ ਬੇਸਿਕ ਵੋਟ ਬੈਂਕ ਆ ਉਹ ਪਿੰਡਾਂ 'ਚ ਆ, ਭਾਵੇਂ ਉਹ ਜਿੰਨੀ ਵੀ ਖੁਰਗੀ ਲੋਕ ਉਹਨੂੰ ਪੰਥ ਦੋਖੀ ਮੰਨਦੇ ਨੇ, ਕੁਛ ਵੀ ਮੰਨਦੇ ਨੇ, ਪਰ ਜਿਹੜਾ ਬੇਸਿਕ ਆਧਾਰ ਅਕਾਲੀ ਦਲ ਦਾ ਪਿੰਡਾਂ 'ਚ ਪਿਆ, ਉਹਦਾ ਕਾਡਰ ਬੇਸਡ ਪਾਰਟੀ ਹੈ। ਕਾਡਰ ਬੇਸਡ ਪਾਰਟੀ ਹੁੰਦੀ ਹੈ ਜਦੋਂ ਤੁਹਾਡਾ ਆਧਾਰ ਖੁਰ ਵੀ ਜਾਂਦਾ ਤਾਂ ਵੀ ਤੁਹਾਨੂੰ ਵੋਟ ਪੈ ਜਾਂਦੀ ਹੁੰਦੀ ਹੈ, ਕੁਛ ਪਰਸੈਂਟ ਵੋਟ ਚੰਗੀ ਪੈ ਜਾਂਦੀ ਹੁੰਦੀ ਹੈ। ਇਸ ਕਰਕੇ ਆਪਣੇ ਉਸ ਕਾਡਰ ਨੂੰ ਜਿਹੜਾ ਜੋੜਨ ਲਈ ਨਾਲ ਉਹ ਜਿਹੜਾ ਕਾਡਰ ਪੰਥਕ ਕਾਡਰ ਵੀ ਹੈਗਾ, ਉਹਦੇ ਵਿੱਚ ਜਿਹੜਾ ਤੁਹਾਨੂੰ ਉਸ ਕਾਡਰ ਲਈ ਬੀਜੇਪੀ ਤੇ ਅਟੈਕ ਕਰਨਾ ਜ਼ਰੂਰੀ ਹੈ। ਕਿਸਾਨੀ ਵੀ ਉਹ ਕਾਡਰ ਹੈਗਾ, ਕਿਸਾਨੀ ਵੀ ਕਿਸਾਨੀ ਦਾ ਹਿੱਸਾ ਵੀ ਹੈਗਾ, ਕਿਸਾਨੀ ਵੀ ਤਾਂ ਬੀਜੇਪੀ ਨਾਲ ਕੀ ਸੰਬੰਧ ਆ ਮੈਨੂੰ ਦੱਸਣ ਦੀ ਲੋੜ ਨਹੀਂ ਹੈਗੀ, ਪੰਜਾਬ ਦੇ ਕਿਸਾਨ ਖਾਸ ਕਰਕੇ। ਅੱਛਾ, ਇਹਦੇ ਨਾਲ ਹੀ ਜਿਹੜਾ ਹੈਗਾ ਸੈਕਿੰਡ ਜਿਹੜੀ ਚੀਜ਼ ਹੈ ਕਿ ਬੀਜੇਪੀ ਦੋ ਦੇ ਦੋ ਕਾਰਨ ਹੋ ਸਕਦੇ ਨੇ। ਇੱਕ ਤਾਂ ਉਹ ਨਾ ਕਹਿ ਕੇ ਇਹ ਦਿਖਾਉਣ ਦੀ ਕੋਸ਼ਿਸ਼ ਆ ਵੀ ਲੋਕਾਂ ਨੂੰ ਭੁਲੇਖੇ 'ਚ ਪਾਉਣ ਦੀ, ਜਿਵੇਂ ਤੁਸੀਂ ਸਵਾਲ ਕੀਤਾ ਵੀ ਇਹ ਕੀ ਕਾਰਨ ਆ ਵੀ ਬੀਜੇਪੀ ਕਿਉਂ ਨਹੀਂ ਕਹਿ ਰਹੀ ਹੈਗੀ, ਵੀ ਏਦਾਂ ਲੋਕਾਂ ਨੂੰ ਭੁਲੇਖਾ ਪਵੇ ਵੀ ਦੇਖੋ ਬਈ ਇਹ ਸਾਡੇ ਨਾਲ ਹੀ ਮਿਲੇ ਹੋਏ ਹੈਗੇ ਨੇ। ਬਾਅਦ ਵਿੱਚ ਅਕਾਲੀ ਦਲ ਦਾ ਭਾਵੇਂ ਕਿਹੜੀ ਮਰਜ਼ੀ 'ਚ ਹੋਵੇ, ਪਰ ਬੀਜੇਪੀ ਵੀ ਇਹ ਦਿਖਾਉਣਾ ਚਾਹੁੰਦੀ ਹੋਵੇ ਵੀ ਪਬਲਿਕ 'ਚ ਪ੍ਰਭਾਵ ਦੇਣਾ ਚਾਹੁੰਦੀ ਹੋਵੇ। ਦੂਜੀ ਗੱਲ ਇਹ ਸੱਚ ਵੀ ਹੈ ਕਿ ਜੇ ਤੁਸੀਂ ਅਕਾਲੀ ਲੀਡਰਾਂ ਤੋਂ ਵੀ ਜਦੋਂ ਗੱਲ ਕਰਦੇ ਹੋ ਨਾ, ਜਦੋਂ ਮੈਂ ਐਤਕੀ ਗਰਾਊਂਡ ਵਿੱਚ ਸੀਗਾ, ਮੈਂ ਗੱਲ ਕੀਤੀ ਵੀ ਚੰਗਾ ਫਿਰ ਤੁਸੀਂ ਸੈਂਟਰ ਦੇ ਵਿੱਚ ਦੁਬਾਰੇ ਬੀਜੇਪੀ ਨਾਲ ਤਾਂ ਨਹੀਂ ਜੁੜ ਜਾਂਦੇ, ਜੁੜ ਜਾਓਗੇ, ਉਹ ਤਾਂ ਗੋਲ ਮੋਲ ਜਵਾਬ ਦਿੰਦੇ ਆ ਜੀ ਅਸੀਂ ਪੰਜਾਬ ਹਿੱਤਾਂ ਲਈ ਕੁਛ ਕਰਾਂਗੇ, ਫਲਾਨਾ ਕਰਾਂਗੇ, ਢੀਂਗਰਾ ਕਰਾਂਗੇ। ਫਿਰ ਇਹ ਮਤਲਬ ਤੁਹਾਡੇ ਹਲਕੇ ਕਿਸਮ ਦੇ ਜਵਾਬ ਹੁੰਦੇ ਨੇ, ਉਹਦਾ ਸੋਲਿਡ ਜਵਾਬ ਇਹਨਾਂ ਕੋਲ ਵੀ ਨਹੀਂ ਹੈਗਾ ਅਕਾਲੀਆਂ।
ਅੱਛਾ ਸ਼ਿੰਦਰ ਜੀ, ਇੱਕ ਗੱਲ ਹੋਰ ਆ, ਚੋਣਾਂ ਲੋਕ ਸਭਾ ਦੀਆਂ ਨੇ ਤੇ ਜਿਹੜੇ ਮੁੱਦੇ ਡਿਸਕਸ ਹੋ ਰਹੇ ਆ ਉਹ ਵਿਧਾਨ ਸਭਾ ਦੇ ਹੋ ਰਹੇ ਆ। ਫਿਰ ਜਿਹੜੇ ਵਿਧਾਨ ਸਭਾ ਦੇ ਹੋ ਰਹੇ ਆ ਉਹ ਵੀ ਇੱਕ ਮੁੱਦਾ ਹੀ ਆ ਵੀ ਨਸ਼ੇ, ਬਹੁਤ ਵੱਡਾ ਮੁੱਦਾ, ਬਹੁਤ ਠੀਕ ਆ ਕਿ ਨੌਜਵਾਨ ਜਿਹੜੇ ਆ ਨਸ਼ਿਆਂ 'ਚ ਗ੍ਰਸਤ ਹੋ ਰਹੇ, ਬੇਰੁਜ਼ਗਾਰੀ ਦੇ ਉੱਤੇ ਕੋਈ ਗੱਲ ਨਹੀਂ ਹੋ ਰਹੀ, ਲੋਕਾਂ ਨੂੰ ਨੌਕਰੀ ਕਿੱਦਾਂ ਦੇਣੀ ਆ, ਲੋਕਾਂ ਕੋਲ ਚਾਰ ਪੈਸੇ ਕਿੱਦਾਂ ਆਣੇ, ਇਹਦੇ ਤੇ ਗੱਲ ਨਹੀਂ ਹੋ ਰਹੀ।
ਹਜ਼ਾਰ ਦਾ ਗਿਆਰਾਂ ਸੌ ਮੁੱਖ ਮੰਤਰੀ ਦੇਣ ਨੂੰ ਤਿਆਰ ਆ, ਭਗਵੰਤ ਸਿੰਘ ਮਾਨ ਹੋਣੀ ਕਹਿੰਦੇ ਗਿਆਰਾਂ ਸੌ ਪਾ ਦਿਆਂਗੇ। ਕਾਂਗਰਸ ਲੱਖ ਰੁਪਈਆ ਦੇਣ ਨੂੰ ਤਿਆਰ ਆ, ਇਸੇ ਤਰ੍ਹਾਂ ਭਾਜਪਾ ਵੀ। ਪਰ ਬੇਸਿਕ ਜਿਹੜੀਆਂ ਲੋਕਾਂ ਦੀਆਂ ਜ਼ਰੂਰਤਾਂ ਨੇ, ਉਹਨਾਂ ਦੀਆਂ ਜਿਹੜੀਆਂ ਨੀਡਸ ਨੇ, ਉਹਦੇ ਉੱਤੇ ਕਿਸੇ ਕਿਸਮ ਦੀ ਕੋਈ ਗੱਲ ਨਹੀਂ ਹੋ ਰਹੀ। ਰੱਬ ਦੀ ਗੱਲ ਜ਼ਰੂਰ ਹੋ ਰਹੀ ਆ, ਸਾਇੰਸ ਦੀ ਗੱਲ ਬਿਲਕੁਲ ਨਹੀਂ ਹੋ ਰਹੀ।
ਦੇਖੋ, ਇੱਕ ਤਾਂ ਚੀਜ਼ ਆਪਾਂ ਮੰਨ ਕੇ ਚੱਲੀਏ ਵੀ ਜਿਹੜੀ ਵੀ ਕੋਈ ਨਾ ਇਲੈਕਸ਼ਨ ਹੁੰਦੀ ਹੈ, ਚਾਹੇ ਲੋਕ ਸਭਾ ਦੀ ਵੀ ਹੁੰਦੀ ਹੈ, ਉਹਦੇ ਵਿੱਚ ਕਾਫੀ ਹੱਦ ਤੱਕ ਲੋਕਲ ਇਸ਼ੂ ਰਹਿੰਦੇ ਹੀ ਰਹਿੰਦੇ ਨੇ। ਇਹ ਹੁਣ ਦੀ ਗੱਲ ਨਹੀਂ, ਪਹਿਲਾਂ ਵੀ ਰਹਿੰਦੇ ਨੇ। ਪਰ ਐਤਕੀ ਕਹਾਣੀ ਇਹ ਹੈ ਕਿ ਐਤਕੀ ਜਿਹੜੀ ਇਲੈਕਸ਼ਨ ਹੈ, ਉਹ ਜੇ ਆਪਾਂ ਨੂੰ ਨੈਸ਼ਨਲ ਲੈਵਲ ਤੇ ਵੀ ਦੇਖੀਏ, ਇਹ ਬਹੁਤ ਸਾਰੇ ਵਿਦਵਾਨ ਕਹਿ ਰਹੇ ਨੇ ਵੀ ਇਹ ਕੋਈ ਸਿੰਪਲ ਇਲੈਕਸ਼ਨ ਨਹੀਂ ਹੈਗੀ। ਸਿੰਪਲ ਦਾ ਮਤਲਬ ਕਿ ਇੱਕ ਪਾਸੇ ਜਿਹੜੇ ਸੱਤਾਧਾਰੀ ਧਿਰ ਹੈਗੀ ਹੈ ਬੀਜੇਪੀ, ਉਹਨੂੰ ਉਹਦੇ ਬਾਰੇ ਇੱਕ ਧਾਰਨਾ ਬਣੀ ਹੋਈ ਹੈ ਵੀ ਡਿਕਟੇਟਰ ਸੁਭਾਅ ਦੀ ਹੈ, ਇਹ ਇਹ ਮੁਲਕ ਦਾ ਕਨਸਟੀਟਿਊਸ਼ਨ ਬਦਲਣਾ ਚਾਹੁੰਦੀ ਹੈ, ਇਹਦਾ ਫਾਸਿਸਟ ਸੁਭਾਅ, ਕਈ ਇਦੋਂ ਵੀ ਗਾਹਾਂ ਜਾ ਕੇ ਕਹਿੰਦੇ ਨੇ ਵੀ ਇਹ ਫਾਸਿਸਟ ਸੁਭਾਅ ਦੀ ਹੈਗੀ ਆ। ਸੋ ਉਹਨੂੰ ਲੈ ਕੇ ਜਿਹੜਾ ਹੈਗਾ ਕਿ ਕਈ ਤਾਂ ਵਿਦਵਾਨ ਇਹ ਵੀ ਚਿੰਤਾ ਪ੍ਰਗਟ ਕਰ ਚੁੱਕੇ ਨੇ ਕਿ ਭਾਰਤ ਜਿਹੜਾ ਹੈਗਾ ਉਹਦੇ ਵਿੱਚ ਡੈਮੋਕ੍ਰੇਸੀ ਬਚੂਗੀ ਕਿ ਨਹੀਂ ਬਚੂਗੀ, ਕਿਤੇ ਪੁਤਿਨ ਵਾਲੇ ਰਾਹ ਤੇ ਤਾਂ ਨਹੀਂ ਜਨਾਬ ਚੱਲਣ ਲੱਗੇ ਹੋਏ, ਜੋ ਕਿ ਦਿਖ ਹੀ ਰਿਹਾ ਹੋਇਆ ਵੀ ਅੱਗੇ ਚੱਲ ਕੇ ਉਸ ਰਾਹ ਤੇ ਚੱਲਦੇ ਹੋਏ ਉਹ ਰਾਹ ਨੂੰ ਸਾਕਾਰ ਕਰਨਗੇ। ਜਾਂ ਫਿਰ ਇੰਟਰਨੈਸ਼ਨਲ ਲੈਵਲ ਤੇ ਜਿਹੜੀ ਇਹ ਰਿਸਰਚ ਹੁੰਦੀ ਹੈ ਤਾਂ ਉਹਨਾਂ ਵਿੱਚੋਂ ਇੱਕ ਨੇ ਤਾਂ ਇਹ ਵੀ ਕਿਹਾ ਹੋਇਆ ਦੋ ਕੁ ਸਾਲ ਪਹਿਲਾਂ ਕਿ ਜਿਹੜੇ ਡੈਮੋਕ੍ਰੈਟਿਕ ਮੁਲਕ ਹੁੰਦੇ ਨੇ ਉਹਨਾਂ ਵਿੱਚ ਜਿਹੜੀਆਂ ਛੇ ਸੱਤ ਚੀਜ਼ਾਂ ਪਾਈਆਂ ਜਾਂਦੀਆਂ ਨੇ, ਭਾਰਤ ਵਿੱਚ ਉਹ ਇੱਕ ਦੋ ਹੀ ਚੀਜ਼ਾਂ ਰਹਿ ਗਈਆਂ ਨੇ, ਬਾਕੀ ਤਿੰਨ ਚਾਰ ਚੀਜ਼ਾਂ ਗਾਇਬ ਹੋ ਗਈਆਂ ਨੇ। ਮਤਲਬ ਜਿਵੇਂ ਮੰਨ ਲਓ ਕਿ ਤੁਹਾਨੂੰ ਬੋਲਣ ਦੀ ਆਜ਼ਾਦੀ ਹੋਵੇ, ਮੀਡੀਆ ਦੀ ਆਜ਼ਾਦੀ ਹੋਵੇ, ਇਹੋ ਜਿਹੀਆਂ ਜਿਹੜੀਆਂ ਸੱਤ ਅੱਠ ਚੀਜ਼ਾਂ ਉਹਨਾਂ ਨੇ ਗਿਣੀਆਂ ਸੀਗੀਆਂ। ਇਹਦਾ ਮਤਲਬ ਕੀ ਹੈਗਾ ਕਿ ਇਹ ਇੰਨੇ ਗੰਭੀਰ ਸੰਕਟ 'ਚ ਜਦੋਂ ਮੁਲਕ ਹੋਵੇ ਉਦੋਂ ਇਹੋ ਜਿਹੇ ਇਸ਼ੂ ਡਿਸਕਸ ਨਹੀਂ ਹੁੰਦੇ, ਸਿਰਫ ਉਦੋਂ ਹੀ ਹੁੰਦੇ ਨੇ ਜਦੋਂ ਕਾਂਗਰਸ ਪਾਰਟੀ ਦਾ ਰਾਹੁਲ ਗਾਂਧੀ ਆ ਜਾਂਦਾ, ਉਹ ਕਰ ਲੈਂਦਾ। ਪਰ ਜਿਹੜੀ ਲੋਕਲ ਕਾਂਗਰਸ ਪਾਰਟੀ ਆ ਉਹ ਇੱਕ ਦੂਜੇ ਨੂੰ ਗਾਲਾਂ ਕੱਢਣ ਤੱਕ, ਉਹ ਆਪ ਨੂੰ ਗਾਲਾਂ ਕੱਢਣ ਤੱਕ, ਆਪ ਵਾਲੇ ਜਿਹੜੇ ਦੂਜੀਆਂ ਪਾਰਟੀਆਂ ਨੂੰ ਗਾਲਾਂ ਕੱਢਣ ਤੱਕ ਮਹਿਦੂਦ ਆ। ਇਹਦਾ ਮਤਲਬ ਕੀ ਹੈ? ਇੱਥੋਂ ਇਹ ਪਤਾ ਲੱਗਦਾ ਕਿ ਸਾਡੇ ਜਿਹੜੇ ਲੀਡਰ ਹੈ ਉਹ ਲੋਕਾਂ ਦੇ ਮਸਲਿਆਂ ਬਾਰੇ, ਮੁਲਕ ਦੇ ਮਸਲਿਆਂ ਬਾਰੇ, ਲੋਕ ਲੋਕਤੰਤਰਿਕ ਅਧਿਕਾਰਾਂ ਦੇ ਪ੍ਰਤੀ ਬਿਲਕੁਲ ਵੀ ਉਹਨਾਂ ਦਾ ਕੋਈ ਸਰੋਕਾਰ ਨਹੀਂ। ਵੱਡੀ ਗੱਲ ਹੈ ਕਿ ਲੋਕਾਂ ਨਾਲ ਸਰੋਕਾਰ ਨਹੀਂ। ਜਦੋਂ ਪੰਜਾਬ 'ਚ ਕਿਸਾਨ ਮੂਵਮੈਂਟ ਉੱਭਰੀ ਹੋਈ ਸੀਗੀ ਤੇ ਲੀਡਰ ਸਾਡੇ ਬੀਜੇਪੀ ਜੁਆਇਨ ਕਰਦੇ ਫਿਰਦੇ ਸੀ। ਇਹਦਾ ਮਤਲਬ ਉਹਨਾਂ ਨੂੰ ਆਪਣੇ ਲੋਕਾਂ ਦੇ ਦਿਲ ਦੀ ਥਾਹ ਹੀ ਨਹੀਂ ਪਤਾ ਹੈਗਾ ਕਿ ਲੋਕਾਂ ਦਾ ਦਿਲ ਕੀ ਚਾਹੁੰਦਾ, ਇਹ ਕਿੱਧਰ ਨੂੰ ਜਾ ਰਹੇ ਨੇ। ਇਹਨਾਂ ਲਈ ਆਪਣੇ ਜਿਹੜੇ ਆਪਣੀਆਂ ਜਿਹੜੇ ਖੁਦ ਦੀਆਂ ਖਾਹਿਸ਼ਾਂ ਨੇ, ਖੁਦ ਦੇ ਸਵਾਰਥ ਆ, ਉਹੀ ਵੱਡੇ ਹੈਗੇ।
ਸ਼ਿਵਿੰਦਰ ਜੀ, ਇੱਕ ਸਵਾਲ ਹੋਰ ਕਰਦੇ ਆ, ਫਿਰ ਚਰਚਾ ਜਿਹੜੀ ਹੈ ਇਹਨੂੰ ਵਿਰਾਮ ਦੇਵਾਂਗੇ। ਅਗਰ ਜਿੱਦਾਂ ਲੀਡਰਸ ਪ੍ਰਚਾਰ ਕਰ ਰਿਹਾ ਵੀ ਤੁਸੀਂ ਸਾਨੂੰ ਵੋਟ ਦਿਓ, ਅਸੀਂ ਤੁਹਾਡੇ ਮਸਲੇ ਹੱਲ ਕਰ ਦਿਆਂਗੇ, ਮਸਲੇ ਕਿਹੜੇ ਆ ਇਹਦੇ ਬਾਰੇ ਕੋਈ ਗੱਲ ਨਹੀਂ ਕਰ ਰਿਹਾ ਵੀ ਅਸੀਂ ਤੁਹਾਡੇ ਲਈ ਕੰਮ ਕਰਾਂਗੇ। ਭਾਜਪਾ ਜਿੱਤ ਜਾਂਦੀ ਆ ਫਰਜ਼ ਕਰ ਲਓ ਪੰਜਾਬ, ਤੇ ਕੀ ਇਹ ਕਿਸਾਨਾਂ ਵਾਲਾ ਮੁੱਦਾ, ਐਮਐਸਪੀ ਦਾ ਮੁੱਦਾ ਜਿਹੜਾ ਇਹ ਹੱਲ ਹੋ ਜਾਏਗਾ?
ਦੇਖੋ, ਪਹਿਲੀ ਗੱਲ ਤਾਂ ਹੈਗੀ ਹੈ ਕਿ ਜਿਹੜਾ ਨਾ ਇਹ ਜਿਵੇਂ ਗੱਲ ਕਰਦੇ ਨੇ ਸਰਕਾਰ, ਹੁਣ ਤੱਕ ਕੋਈ ਬੰਦਾ ਹੱਲ ਕਰੇਗਾ ਕਿ ਨਹੀਂ ਕਰੇਗਾ ਇਹ ਉਹਦੇ ਪਹਿਲਾਂ ਵਾਲੇ ਕਿਰਦਾਰ ਤੋਂ ਬਹੁਤ ਦੇਖਿਆ ਜਾਂਦਾ ਹੁੰਦਾ। ਉਹ ਜਿਹੜਾ ਹੁਣ ਤੱਕ ਇਹਨਾਂ ਦਾ ਕਿਰਦਾਰ ਝੂਠ ਬੋਲਣ ਦਾ ਰਿਹਾ, ਜਿਵੇਂ ਇਹਨਾਂ ਨੇ ਕਾਲੇ ਕਾਨੂੰਨ ਵਾਪਸ ਵੀ ਲੈ ਲਏ, ਉਹਨਾਂ ਨੂੰ ਹੁਣ ਬੈਕਡੋਰ ਰਾਹੀਂ ਦੁਬਾਰੇ ਲੈ ਕੇ ਆ ਰਹੇ ਨੇ ਉਹ। ਉਸੇ ਤਰ੍ਹਾਂ ਹੀ ਇਹ ਜਿਹੜਾ ਹੈਗਾ ਮੰਡੀ ਸਿਸਟਮ ਖਤਮ ਕਰਨ ਲੱਗੇ ਹੋਏ ਨੇ, ਹੋਰ ਚੀਜ਼ਾਂ ਲੈ ਕੇ ਆ ਰਹੇ ਹੈਗੇ ਨੇ, ਤੇ ਫਿਰ ਗੱਲ ਮੰਨ ਮੰਨ ਵੀ ਨਹੀਂ ਰਹੇ ਹੈਗੇ ਗੱਲਾਂ। ਇਹਦਾ ਮਤਲਬ ਕੀ ਹੋਇਆ? ਇਹਦਾ ਮਤਲਬ ਇਹ ਹੋਇਆ ਕਿ ਇਹਨਾਂ ਦੇ ਜਿਹੜੇ ਹੈਗੇ ਆ ਮਨ ਦੇ ਵਿੱਚ ਵੱਡੀ ਕਾਣ ਹੈ। ਤੇ ਇਹ ਇਹ ਇੱਕ ਤਰ੍ਹਾਂ ਦਾ ਛਲ ਹੀ ਕਰ ਰਹੇ ਹੈਗੇ ਨੇ, ਛਲ ਕਪਟ ਜਿਹਨੂੰ ਆਪਾਂ ਕਹਿੰਦੇ ਜੀ।
ਜੀ ਸ਼ਿਵਿੰਦਰ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਵਾਸਤੇ ਦਿੰਦੇ ਹੋ, ਖਬਰਾਂ ਜਿਹੜੀਆਂ ਉਹ ਤਫਸੀਲ ਦੇ ਨਾਲ ਸਮਝਾਉਂਦੇ ਹੋ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
Okay.
Subscribe to One India channel and never miss an update.